ਹਾਂਜੀ, ਕੀ ਨਾਮ ਕੀ ਤੁਹਾਡਾ ਜੀ?
ਕੁਲਦੀਪ ਕੌਰ।
ਉੱਚੀ ਬੋਲੋ ਥੋੜ੍ਹਾ।
ਕੁਲਦੀਪ ਕੌਰ।
ਇਹ ਬੇਟੇ ਦਾ ਕੀ ਨਾਮ ਹੈ ਜਿਹੜਾ ਇਸ ਸਮੇਂ ਅਮਰੀਕਾ ਤੋਂ ਡਿਪੋਰਟ ਹੋਇਆ?
ਜਸ਼ਨਪ੍ਰੀਤ ਸਿੰਘ।
ਕਿੰਨੀ ਉਮਰ ਕਿੰਨੀ ਸੀ ਉਹਦੀ?
ਵੀਹਵੇਂ ਸਾਲ ਚ, ਉੱਨੀ ਸਾਲ ਤੋਂ।
ਕਿੰਨਾ ਸਮਾਂ ਹੋ ਗਿਆ ਸੀ ਉਹਨੂੰ ਅਮਰੀਕਾ ਗਏ ਨੂੰ?
ਹਮ, ਕਦ ਮਹੀਨਾ ਵੀ ਹੋ ਗਿਆ।
ਮਹੀਨਾ ਕੁ ਹੋ ਗਿਆ।
ਹਾਂਜੀ।
ਕਿੱਥੋਂ ਡਿਪੋਰਟ ਕਿੱਥੋਂ ਹੋਇਆ? ਕੈਂਪ 'ਚ ਹੋਇਆ ਕਿ ਸ਼ਹਿਰ 'ਚ ਕਿਤੋਂ ਕੰਮ ਕਰਦੇ ਫੜਿਆ ਗਿਆ ਉੱਥੋਂ ਹੋਇਆ?
ਨਹੀਂ, ਇਹ ਕੈਂਪ 'ਚ ਹੋਇਆ।
ਕੈਂਪ 'ਚ ਹੋਇਆ ਜੀ।
ਕੈਂਪ 'ਚ।
ਕਿੰਨਾ ਸਮਾਂ ਕੈਂਪ 'ਚ ਰਿਹਾ ਜੀ?
ਇਹ ਮਹੀਨਾ ਕੁ ਹੋ ਹੀ ਗਿਆ ਇਹਨੂੰ।
ਠੀਕ ਹੈ ਜੀ। ਤੇ ਕਿੰਨੇ ਕੁ ਪੈਸੇ ਤੁਹਾਡੇ ਲੱਗੇ ਸੀ ਜਦੋਂ ਤੁਹਾਡਾ ਬੇਟਾ ਇੱਥੋਂ ਰਵਾਨਾ ਹੋਇਆ?
ਲੱਗ ਹੀ ਗਿਆ ਚਾਲੀ ਪੰਤਾਲੀ ਲੱਖ ਰੁਪਈਆ।
ਚਾਲੀ ਪੰਤਾਲੀ ਲੱਖ, ਠੀਕ ਹੈ ਜੀ। ਕੀ ਹੁਣ ਕੀ ਮਹਿਸੂਸ ਕਰਦੇ ਪਏ ਹੋ ਇਸ ਟਾਈਮ?
ਹੁਣ ਕੀ ਮਹਿਸੂਸ ਕਰਨਾ ਜੀ ਕੋਈ।
ਜੋ ਹੈ ਠੀਕ ਹੈ ਜੀ।
ਕਿਹਦੇ ਕੋਈ ਏਜੰਟ ਕਿਹਦੇ ਰਾਹੀਂ ਗਿਆ ਸੀ ਉਹ?
ਉਹ ਉੱਥੋਂ ਹੀ ਉਹਨੇ ਕੀਤਾ ਜੀ, ਆਪਣੇ ਸਪੇਨ ਤੋਂ ਕੀਤਾ ਸੀ।
ਸਪੇਨ ਪਹਿਲਾਂ ਚਲ ਗਿਆ ਸੀ?
ਸਪੇਨ ਤੋਂ ਪਹਿਲਾਂ ਗਿਆ ਸੀ ਨਾ, ਸਪੇਨ ਤੋਂ ਛੇ ਮਹੀਨੇ।
ਕਿੰਨਾ ਸਮਾਂ ਹੋ ਗਿਆ ਹੁਣ ਸਪੇਨ?
ਸਪੇਨ ਤੇ ਗਿਆ ਅਗਸਤ ਦਾ ਗਿਆ।
ਅੱਛਾ ਜੀ।
ਹੂੰ।
ਠੀਕ ਹੈ ਜੀ। ਹੁਣ ਤੁਹਾਡੀ ਕੋਈ ਸਰਕਾਰ ਤੋਂ ਮੰਗ ਹੋਵੇ ਇਸ ਸੰਬੰਧੀ?
ਚਲੋ ਜੀ, ਹੁਣ ਬੱਚਾ ਘਰ ਆ ਗਿਆ, ਚਲੋ ਕੀ ਕਰੀਏ ਹੁਣ।
ਮੈਂ ਸ਼ੁਕਰ ਪਰਮਾਤਮਾ ਦਾ, ਬੱਚਾ ਬੇਟਾ ਘਰ ਆ ਗਿਆ।
ਠੀਕ ਹੈ।